ਬੈਗ ਕਿਵੇਂ ਕੱਢਾਂਗੇ? ਐਡੀ ਵੀ ਮੇਰੀ ਡਰਾਈਵਰੀ ਹੋਣੀ ਵੀ ਇੱਥੋਂ ਬੈਗ ਲੈ ਜਾਂਗੇ। ਭਾਵੇਂ ਕੀ ਨਿਕਲਿਆ। ਫਰਕ ਦੇਖੋ ਮਿੱਤਰੋ 16 ਤੇ 18 ਦਾ।
ਅੱਜ ਹੀ ਨਹੀਂ ਖੋਲੇ ਤੇ ਅੱਜ ਹੀ ਲਾਂਭਾ ਦੇਦਾ ਅੱਗੇ।
ਆ ਪਤੰਦਰ ਕਿੱਧਰ ਲੁਕਿਆ ਫਿਰਦਾ। ਹਾਂ, ਇੱਥੋਂ ਹੁਣ ਕੀ ਪਤਾ ਲੱਗਦਾ ਨਾ ਬੰਦਾ ਬੈਠਾ ਵਿੱਚ, ਉਹ ਨਿਕਲਿਆ। ਵੱਢਿਆ ਨਹੀਂ ਜਾਣਾ ਤੇ 36 ਦੀ ਤੁਰਦਾ ਵਾਲਾ, ਇਹ ਤੁਰੂਗਾ ਘੱਟ, ਇਹ ਲਿਆਊ ਨਜ਼ਾਰਾ। ਹੁਣ ਵੇਖਿਓ ਤੁਸੀਂ। ਲੈ ਮਿੱਤਰੋ, ਕੰਮ ਫੇਰ ਜੋਰਾਂ ਤੇ। ਭਾਰਤ ਸਿੰਘ ਹੋਰੀ
ਮਰਦੀ ਜਾਂਦੇ ਆ।
ਛੱਤ ਰਹਿ ਗਈ ਤੇ ਡਾਲੇ ਰਹਿ ਗਏ। ਇੱਕ ਡਾਲੇ ਨੂੰ ਜਾਲੀ ਲੱਗ ਗਈ ਤੇ ਇੱਕ ਨੂੰ ਰਹਿੰਦੀ ਹੈ। ਉਸ ਤੋਂ ਬਾਅਦ ਟਾਇਰ ਪਾਉਣ ਜਾਣਾ। ਟਾਇਰ ਵੀ ਪਏ ਆਪਣੇ ਕੋਲੇ 16 ਦੇ, ਰੈਮ ਆਪਾਂ ਨਵੇਂ ਲੈ ਲਏ। ਆ ਭਈ ਇਹ ਵੇਖਣ ਨੂੰ ਤੁਹਾਨੂੰ ਹੋ ਸਕਦਾ ਬਾਹਲੀ ਮਾੜੀ ਲੱਗੇ, ਪਰ ਜੋੜੀ ਨਵੀਂ ਨਕੋਰੀ ਹੈ। 60 ਪੈਸੇ ਜੋੜੀ ਹੈਗੀ ਆ ਇਹ। ਬਾਕੀ ਮਾਡਲ ਤੁਸੀਂ ਚੈੱਕ ਕਰ ਸਕਦੇ ਹੋ ਇਹਦਾ। ਥੋੜ੍ਹਾ ਜਿਹਾ ਸਾਫ਼ ਨਹੀਂ ਆ ਰਿਹਾ, ਚਲੋ ਕੋਈ ਨਹੀਂ, ਪਾਏ ਦਿਖਾਵਾਂਗੇ। ਡਰਮ ਵੀ ਕੱਢ ਕੇ ਬਾਬੇ, ਡਰਮ ਤਾਂ ਆਪਣੇ ਐਂ ਸੁੱਟੇ ਪਏ ਵਿਆਹ ਵੇਲੇ ਦੇ। ਤੇ ਲਿਆਈਏ 60,000 ਦਾ ਤੇਲ ਲੈ ਕੇ ਚੱਲੀਏ ਨਾਲ। ਕਿਵੇਂ ਇਹ ਸਾਈਡ ਵਾਲਾ ਆ ਗਿਆ, ਇਹਨੂੰ ਤਾਂ ਦੂਹਰਾ ਕਰਤਾ, ਨਹੀਂ ਕੱਟੀ ਨਹੀਂ ਗੀ, ਨਾਲੇ ਤਾਂ ਵੱਜਦੀ ਹੈ। ਇਹ ਪੁੱਠੀ ਮੋੜ ਕੇ ਲਾੜੇ ਦਾ ਤੇ ਜਿਵੇਂ ਔਰਲੀ ਸਾਈਡ ਦੇ ਵਿੱਚ ਆਊਗਾ ਇਹ ਇੱਧਰ, ਤਾਂ ਜਿੰਨੀ ਵਿੱਥ ਜੀ ਰਹਿੰਦੀ ਹੁੰਦੀ ਹੈ ਵਿੱਥ ਨੂੰ ਕਵਰ ਕਰ ਲੂਗਾ। ਓਏ ਆ ਜਾ ਯਾਰ, ਆ ਜਾ 2 ਮਿੰਟ ਹੀ। ਕੰਧ ਟੱਪਿਆ, ਕਹਿੰਦਾ ਚੋਰ ਚੋਰ। ਮੈਂ ਕਿਹਾ ਇਹ ਕਿਹੜਾ ਯਾਰ ਚੋਰ ਚੋਰ ਕਹਿਣ ਵਾਲਾ। ਇਹ ਆ ਜੀ ਸਾਡੇ ਸਰਕਾਰੀ ਸੰਦ ਸਟੈਟੀ ਦੇ। ਆਪਾਂ ਪਾਉਣਾ ਰੂਟਾਵੇਟਰ, ਕੰਧ ਹੀ ਟੱਪਿਆ ਏ। ਚਾਬੀ ਥੋੜ੍ਹੀ ਜਿਹੀ ਪਈ ਸੀ ਦੂਰ, ਉਹ ਗਾਂਹ ਦੀ ਗਾਂਹ ਬੰਦਾ ਕੋਈ ਲੈ ਗਿਆ। ਆ ਜਾ ਮੁੜ ਆਵਾਂਗੇ। ਤੁਹਾਡੀ ਤੇਜ਼ੀ ਦੋਵਾਂ ਦੀ ਬਹੁਤ ਆ, ਇੱਕ ਇਧਰੋਂ ਆਈ ਜਾਂਦਾ, ਇੱਕ ਇਧਰੋਂ, ਤੇ ਤੁਸੀਂ ਦੋਵੇਂ ਭਿੜੋਗੇ। ਏ ਏ ਏ ਏ ਏ ਆਹ। ਗਰੀਬ ਨੇ ਕਹਿਣਾ ਇਹ ਕਿਉਂ ਖੁੱਲ ਗਿਆ। ਓਹ ਤੈਨੂੰ ਐ ਨਹੀਂ ਲੱਗਿਆ ਜਿੰਦਰਾ ਲੱਗਾ ਪਿਆ। ਲੈ 35 11 ਮਗਰ ਫੇਰ 8 ਫੁੱਟ ਪੈਣ ਜਾ ਰਿਹਾ ਅੱਜ ਰੂਟਾਵੇਟਰ। ਪਹਿਲਾਂ ਜਗਤਜੀਤ ਮਸ਼ੀਨ ਦੀਆਂ ਰੀਲਾਂ ਪਾਈ ਜਾਂਦੇ, ਉੱਥੇ ਭਰਾ ਜੀ ਦੀ ਜਾਂਦੇ ਕਮੈਂਟਾਂ 'ਚ। ਭਰਾਵੋ ਇਹਨੂੰ ਮਾੜਾ ਨਾ ਆਖਿਓ, 36 ਦੀ ਨੂੰ ਕਹਿ ਲਿਓ, ਕੋਈ ਗੱਲ ਨਹੀਂ। ਇਹ ਤਾਂ ਸਾਡੀਆਂ ਉਮੀਦਾਂ, ਜਿਹੜੀਆਂ ਉਮੀਦਾਂ ਨਾ ਉਦੋਂ ਵੱਧ ਕੇ ਕੰਮ ਕਰ ਦਿੰਦਾ ਇਹ। ਐਮਰਜੈਂਸੀ ਜਦੋਂ ਮਰਜ਼ੀ ਜਿਹੜੇ ਮਰਜ਼ੀ ਸੰਦ ਤੇ ਜੋੜ ਦਿਓ।
ਇਹਦਾ ਲੈਫਟ ਦਾ ਕੰਮ ਹੁਣ ਕਰਾਦਾ, ਪਹਿਲਾਂ ਲੈਫਟ ਦੀ ਪ੍ਰੋਬਲਮ ਦਿਖਾਉਂਦਾ ਸੀ ਥੋੜੀ। ਹੁਣ ਸੱਲਰਿਆਂ 'ਚ ਵਾੜਦੇ ਨੇ, ਨਿਰਿਆਂ 'ਚ ਚੱਕੂਗਾ ਹੁਣ ਤਾਂ।
30,000 ਰੁਪਏ ਲੱਗਿਆ ਇੱਥੇ।
ਠੀਕ ਆ ਯਾਰ,
6000 ਲਾਇਆ ਮੈਂ ਤਾਂ ਨਵਾਂ ਬੰਪਰ ਲਾਇਆ ਈ।
ਚੱਕ ਤੇ ਬਈ ਆਵਾਜ਼ ਤਾਂ ਬਦਲ ਗਿਆ। ਓਏ ਇਹਦਾ ਉਹ ਤਾਂ ਲਾ ਦਿੰਦਾ ਆ, ਰੋਕ ਤਾਂ ਉਹੀ ਛੱਡਿਆ ਆ, ਹੱਥ ਫੜਨ ਵਾਲਾ
ਆਹ ਵੇਖ ਲੱਗਿਆ ਅੱਖ ਬਣੀ ਆ।
ਲਾਈ ਫਰੇ ਨੂੰ।
ਹੌਲੀ ਹੌਲੀ ਇਹ ਤੈਨੂੰ ਫੰਕਸ਼ਨਾਂ ਦੀ ਸਮਝ ਆਊਗੀ।
ਫੀਚਰ ਬਹੁਤ ਹੋ ਗਏ ਨਾ ਗੱਡੀ 'ਚ।
ਫੀਚਰ ਭੈਣ ਨਵੇਂ ਮਾਡਲ ਦੀ ਗੱਡੀ ਬਣਾ ਦੀ ਲੈ।
ਠੀਕ ਹੈ ਯਾਰ। ਆ ਰੇਸ ਮਾਰ ਕੇ ਵੇਖੀ, ਰੈਲਾ ਹੁੰਦਾ ਬਾਅਦ ਚ। ਇੱਕ ਵਾਰੀ ਰੇਸ ਮਾਰਦੇ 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 ਰੇਸ ਇੱਕ ਵਾਰੀ ਜਦੋਂ ਜ਼ੋਰ ਜਿਹਾ ਲਾਈ ਜਾਂਦਾ ਨਾ। ਚੱਲ ਕੋਈ ਨਹੀਂ। ਲੈ ਵੀ ਆਪਣੇ ਜੋਬਰ ਲੱਗੇ ਪਏ ਆ। ਇਹ ਆਪਣਾ ਘਰ। ਲੈ ਬਾਬਿਓ ਕਰਾਂ ਹੁਣ ਛੰਡੀਏ ਇਹ। ਇੰਜਣ ਚੱਲੀ ਜਾਂਦਾ ਆਪਣਾ, ਇੰਜਣ ਤੋਂ ਪਾਣੀ ਨਿਕਲਦਾ ਨਹੀਂ ਇੰਨਾ ਬੋਰ ਦਾ ਪਾਣੀ। ਤੁਹਾਨੂੰ ਵਿਖਾਊਂਗਾ ਇਹਦੇ ਬਾਰੇ ਵੀ। ਲੈ ਵੀ ਕਹਿੰਦੇ ਲੈ ਬਾਬਿਓ, 3630 ਤੇ ਇੱਕ ਤਾਂ ਬੀਮ ਕਸਿਆ ਸੀ ਤੇ ਇੱਕ ਸਪੈਸ਼ਲ ਸਫਾਈ ਕਰਕੇ ਇਹਨੂੰ ਲਿਆਂਦਾ, ਕਿਉਂਕਿ ਪਹਿਲਾਂ ਪਹਿਲਾਂ ਹੀ ਵੱਢਣਾ ਹੁੰਦਾ। ਜਦੋਂ ਪੋਲਾ ਹੋ ਗਿਆ ਉਦੋਂ ਮੰਨ ਲਾ ਸੱਲਰਾ ਵੱਢਿਆ ਨਹੀਂ ਜਾਣਾ ਤੇ 3630 ਤੁਰਦਾ ਵਾਲਾ। ਇਹ ਤੁਰੂਗਾ ਘੱਟ, ਇਹ ਲਿਆਊ ਨਜ਼ਾਰਾ ਹੁਣ, ਦੇਖਿਓ ਤੁਸੀਂ। ਲੈ ਮਿੱਤਰੋ, ਕਹਿੰਦੇ ਨਾਲ ਨਾਲ ਪਾਣੀ, ਨਾਲ ਨਾਲ ਰੇਹ, ਨਾਲ ਨਾਲ ਰੇਹ, ਨਾਲ ਨਾਲ ਪਾਣੀ, ਸ਼ਾਮ ਨੂੰ ਸਪਰੇ। ਭੰਨਣਾ ਇਹ ਲੱਖਾਂ ਰੁਪਈਆ ਲਾਇਆ। ਲੈ ਓ ਸ਼ਿਕਾਰੀ ਕਿੱਧਰ ਛੋੜੂ? ਹਾਂ, ਬਾਹਰ ਚਲੋ ਪਤੰਦਰਾ, ਇੰਨੀ ਤਾਂ ਕਤੀੜ ਤਾਂ ਉਹਨੇ ਘਰੇ ਵਾੜਿਆ ਨਾ ਦਾਦਿਆਂ ਨੇ ਨਾ ਪੋਤਿਆਂ ਨੇ। ਚੱਲ ਨੂੰ ਤੁਰਨ ਦੀ ਤਿਆਰੀ ਆ ਹੁਣ। ਰੈਮ ਤੇ ਟਾਇਰ ਉੱਤੇ ਚੜਾ ਕੇ ਉਹ ਟਾਇਰ ਲਾ ਕੇ ਫੇਰ ਆਉਣਾ।
25,000 ਤੇ ਪੁਰਾਣੇ ਕੋਈ 15,000 ਦੇ ਪਾ ਕੇ 10,000 ਰੁਪਈਆ ਕੱਢ ਸਕਦੇ ਆਪਾਂ, ਰੈਮ ਆਪਾਂ ਨੂੰ ਫ੍ਰੀ ਰਹਿ ਸਕਦੇ।
ਉਹ ਰਹਿਣ ਦੇ ਤੂੰ ਭਰਾਵਾ।
ਪਰ ਆਪਾਂ 16 ਵਾਲਿਆਂ ਦੇ ਹੀ ਚੱਲ ਕਲੱਚ ਦੇ ਹੀ ਚੱਲਾਂਗੇ, ਹੋਰ ਕੀ ਹੈ।
ਚੜਾ ਦੇ ਯਾਰ ਆਹੋ ਯਾਰ।
ਚੜਾ ਦੇ ਵੀਰੇ ਦਾ ਮਿਲਡੀ ਚੜਾ ਦੇ ਮੇਰਾ ਵੀਰ। ਲੈ ਮਿੱਤਰੋ ਸੌਦਾ ਹੋ ਗਿਆ, ਟਿਊਬਾਂ ਲੈ ਲਈਆਂ ਆਪਣਾ ਸੈਕਿੰਡ ਹੈਂਡ। ਕਿੰਨੇ ਦੀਆਂ? 2500 ਦੀਆਂ। 2500 ਦੀਆਂ ਬੇਦਾਗ। ਓਕੇ ਹੋ ਗਿਆ ਕੰਮ, ਓਕੇ ਜਿਹਨੂੰ ਕਹਿੰਦੇ। ਆਹ ਬਾਈ ਕਸਣਗੇ ਵਿਚਾਰੇ। ਆਹ ਪਤੰਦਰ ਕਿੱਧਰ ਲੁਕਿਆ ਫਿਰਦਾ। ਹਾਂ ਇੱਥੋਂ ਹੁਣ ਕੀ ਪਤਾ ਲੱਗਦਾ ਨਾ ਬੰਦਾ ਬੈਠਾ ਵਿੱਚ, ਉਹ ਨਿਕਲਿਆ। ਲੈ ਮਿੱਤਰੋ ਸੈਕਿੰਡ ਹੈਂਡ ਟਿਊਬਾਂ ਲੈ ਕੇ ਠੋਕ ਦੇਣੀਆਂ ਆਪਾਂ। ਖੋਲਿਆ, ਵਾਹ ਜੀ ਵਾਹ। ਫਰਕ ਦੇਖੋ ਮਿੱਤਰੋ 16 ਤੇ 18 ਦਾ।
ਅੱਜ ਹੀ ਨਹੀਂ ਖੋਲੇ ਤੇ ਅੱਜ ਹੀ ਲਾਂਭਾ ਦੇ ਅੱਗੇ ਖੋਲ ਲਈ ਦੇ ਆ।
ਮੂਹਰੋਂ ਦੇਣੇ ਕਿੰਨਾ ਫਰਕ ਪੈਂਦਾ, ਪੂਰਾ ਹੀ ਫਰਕ ਹੈ ਯਾਰ। ਹਜੇ 14 ਦੇ ਪਾਉਣ ਨੂੰ ਫਿਰਦੇ ਸੀ ਅਸੀਂ ਤੂੜੀ ਵਾਲੀ ਵਾਸਤੇ ਵੀ ਕਲੱਚ ਨਾ ਲਊ ਹਨਾ, ਵੀ ਕਲੱਚ ਨਾ ਲਊਗਾ ਟਰੈਕਟਰ ਜੇ ਛੋਟੇ ਟਾਇਰ ਪਾ ਦਿਆਂਗੇ। ਤੇ ਪਰ ਇੰਨੇ ਦਾ ਹੀ ਫਰਕ ਦੇਖੋ ਤੁਸੀਂ ਟਰੈਕਟਰ ਦਾ ਅੱਧੋ ਅੱਧ ਦਾ ਫਰਕ ਪੈ ਗਿਆ। 16 ਤੇ 18 ਦਾ ਫਰਕ ਦੇਖੋ ਤੁਸੀਂ, ਮਗਰਾੜ ਤੋਂ ਕਿੰਨਾ ਹਜੇ ਉਹ ਨੀਵਾਂ ਪਿਆ ਟਰੈਕਟਰ ਤੇ ਉਧਰ ਦੇਖੋ ਪੱਧਰ ਆ, ਇੰਨਾ ਫਰਕ ਆ। ਜੇ 14 ਦੇ ਪਾਉਣ ਦੇ ਟਰੈਕਟਰ ਨੇ ਭੈੜਾ ਹੀ ਬੜਾ ਲੱਗਣਾ ਸੀ, ਚਲਾਉਣ ਨੂੰ ਜੀ ਨਹੀਂ ਕਰਨਾ ਸੀ। 4-5 ਇੰਚ ਉੱਚਾ ਹੋਊ ਟਾਇਰ ਹਨਾ, ਮੌਜ ਨਹੀਂ ਬਈ ਹੋਰ ਤੇਰੀ ਤਾਂ ਤੈਨੂੰ ਗੱਲ ਸੁਣਾਈ।
ਕਰਤਾਰ ਦੇ ਆ ਟਾਇਰ। ਇਹ ਕਿੰਨੇ ਦੇ ਪਏ ਸੀ?
ਬੈਕਅਪ ਵੱਧ ਗਈ ਬਾਬੇ, ਉੱਪਰ ਭੱਜਣੋਂ ਘਟ ਗਿਆ। ਉਹ ਟਾਇਰਾਂ ਤੇ ਤਾਂ ਮਸਾਂ ਹੀ ਉੱਠਦਾ ਹੀ ਐਂ ਲੱਗਦਾ ਹੁਣ ਦੇ ਹਿਸਾਬ ਨਾਲ। ਆ ਜਾ ਕਰ ਭਰਾਵਾ ਕਦੇ ਤੂੰ ਟਾਈਮ ਨਾਲ ਉੱਠ ਕੇ, ਇਹ ਨਹੀਂ ਮੰਨਦਾ। ਆਹ ਤਾਂ ਯਾਰ ਟਾਇਰ ਹੀ ਨਿੱਕੇ ਨਿੱਕੇ ਲੱਗਦੇ, ਫੀਲਿੰਗ ਹੀ ਨਹੀਂ ਆਉਂਦੀ ਕੋਈ ਟਰੈਕਟਰ ਦੀ। ਹਾਂ ਡਰਮ ਦੋ ਆ ਬੱਚੇ, ਚੱਲ ਖੁੱਲੇ ਹੀ ਪਏ ਆ ਬਸ, ਇੱਧਰੋਂ ਹੀ ਧਰ ਦੇ ਜਗਾੜ ਯਾਰ, ਇੱਧਰੋਂ ਹੀ ਮਸ਼ੀਨ ਦੀਂਦੀ ਨਹੀਂ ਹਨਾ, ਚਾਰ ਆ ਉਹਦੇ ਚ। ਕਰਾਲਾ ਭਰਾਵਾ ਸੈਣ ਤੇਰੇ ਕੋਲੇ ਹੀ ਹੁੰਦੇ, ਮੇਰੇ ਤਾਂ ਹੋਰ ਤਾਂ ਕਿਤੇ ਹੁੰਦੇ ਨਹੀਂ। ਜਦੋਂ ਵੀ ਹੁੰਦੇ ਨਾ ਤੇਰੇ ਕੋਲੇ ਹੀ ਹੁੰਦੇ ਸੈਣ। ਊਂ ਤਾਂ ਜੱਟਾਂ ਦੀ ਛੇਤੀ ਕਿਤੇ ਲੋੜ ਪੈਂਦੀ ਨਹੀਂ, ਜਾਂ ਆੜਤ ਦੀ ਦੁਕਾਨ ਤੇ ਹੁੰਦੇ। ਲੈ ਬਾਬਿਓ ਰਿਮ ਥੋੜੇ ਜਿਹੇ ਜਾਚ ਨਹੀਂ ਰਹੇ, ਰਿਮਾਂ ਦਾ ਰੰਗ ਬਦਲਾਂਗੇ, ਚਿੱਟੇ ਕਰਾਂਗੇ।
ਪਿਛਲੇ ਸਾਲ 65,000 ਦਾ ਡੀਜ਼ਲ ਲੈ ਗਏ ਸੀ, ਪਰ ਐਤਕੀ 39,800 ਦਾ ਲੈ ਕੇ ਚੱਲੇ ਆ। ਟੈਂਕੀ ਫੁੱਲ ਕਰਾਤੀ, ਇਹਦੇ ਹਜੇ ਮੋਟਰ ਲਾਉਣ ਵਾਲੀ ਪਈ ਹੈ ਉਦਾਂ ਦੀ। ਜਿਹੜੀ ਆਹ ਮੋਟਰ ਆ ਇਹ ਲਾਵਾਂਗੇ, ਇਹ ਦੇਸੀ ਆ ਗਈ ਸੀ, ਹੁਣ ਉਹ PV04 ਵਾਲੇ ਭਰਾ ਤੋਂ, ਵੱਡੇ ਬਾਈ ਤੋਂ ਆਪਣੇ ਤੋਂ ਲਿਆਂਦੀ ਹੈ ਸੋਨਾਲੀਕਾ ਦੀ ਰੀਹ ਨਾਲ, ਉਹ ਲਾਵਾਂਗੇ। ਉਹਦੀ ਹੁਣ ਫਿਟਿੰਗ ਰਾਤ ਨੂੰ ਕਰਾਂਗੇ ਹਜੇ, ਤੇ ਫੇਰ ਕਿਤੇ ਜਾ ਕੇ ਉਹ ਇਹ ਟੈਂਕੀ ਆਪਣੇ ਕੰਮ ਦੇਣ ਲੱਗੂਗੀ। ਹੁਣ ਇਹਦੇ 'ਚ ਕੁਛ ਨਹੀਂ ਪਾਇਆ ਹਜੇ। ਉਹ ਵੈਸੇ ਪੰਪ ਤੇ ਚੈੱਕ ਹੋ ਜਾਣਾ ਵੀ ਕਿੰਨਾ ਪੈਂਦਾ। ਤੇ ਬਾਕੀ ਠੀਕ ਆ ਜੀ, ਸੁਬਾਹ ਤੁਰਦੇ ਆ ਫੇਰ ਅੱਗੇ ਸ਼ੂਟ ਕਰਾਂਗੇ। ਹੁਣ ਇਹ ਵੀ ਭਰਾਵਾਂ ਦੀ ਡਿਮਾਂਡ ਤੇ ਹੀ ਬਣਾਉਣ ਲੱਗੇ ਆ ਬਈ ਨਹੀਂ ਆਪਾਂ ਨਹੀਂ ਬਣਾਉਂਦੇ ਸੀ, ਪਰ ਬੜੇ ਭਰਾ ਮੈਸੇਜ ਤੇ ਆਹ ਕਰ ਦਿੰਦੇ, ਬੜੇ ਐਂ ਵੀ ਨਹੀਂ ਲੱਖਾਂ ਕਰ ਦਿੰਦੇ ਆ। ਚਲੋ ਪੰਜ ਚਾਰ ਬੰਦੇ ਹੀ ਕਹਿ ਦੇਣ ਤਾਂ ਮੇਰੇ ਵਰਗੇ ਬੰਦੇ ਨੇ ਲਈ ਬਹੁਤ ਵੱਡੀ ਗੱਲ।
ਅਰੇ ਬੜਾ ਵਜਨ ਹੈ।
ਵਜਨ ਆਖਿਆ ਕੀ ਆਖਿਆ ਯਾਰ, ਚਲੋ ਚੱਕੋ ਫੇਰ ਭਰਾਵਾ।
ਚੱਲ ਆ ਇੱਧਰ।
ਲੈ ਬਾਬੇ ਵਾਹਿਗੁਰੂ ਦੀ ਕਿਰਪਾ ਨਾਲ ਟਰਾਲੀ ਕਰਤੀਆਂ ਓਕੇ ਸਮਾਨ।
ਤਾਂ ਚੱਕ ਥੋੜੀ ਜਿਹੀ ਨੂੰ
ਹਾਂ
ਬਸ ਤਾਂ ਚੱਕ ਥੋੜੀ ਜਿਹੀ ਲੈਫਟ।
ਨਹੀਂ ਨਹੀਂ, ਇੱਥੇ ਚੱਕ ਕੇ ਪਾ ਲਾਂਗੇ ਭਾਰ।
ਇਹਦੇ ਨਹੀਂ ਬਸ, ਇਹ ਤਾਂ ਸਿੱਟੀ ਗਈ ਫੁੱਲ, ਚੱਕ ਕੇ ਪਾਉਣੀ ਪੈਣੀ ਹੁਣ।
ਜਾਂ ਬਸ ਚੱਕ ਕੇ ਪਾ ਦੇ ਪਰ ਚੱਕ ਕੇ ਪਾਓ।
ਬਸ
ਖੜ ਜਾ ਖੜ ਜਾ ਖੜ ਜਾ, ਢੂਹੀ ਹਿਲਾਉਂਗੇ।
ਨੇੜੇ ਕਰ ਲਾ, ਨੇੜੇ।
ਨੇੜੇ ਕਰ ਲਓ ਮਾੜੀ ਜਿਹੀ ਪਹਿਲਾਂ।
ਨਹੀਂ ਬਾਈ ਨਹੀਂ, ਭਾਰੀ ਬਹੁਤ ਆ। ਆ ਜਾਓ ਹਾਂ ਤੁਸੀਂ ਖੜੇ ਹੱਥ ਤੇ ਹੱਥ ਧਰੀ।
ਅਸੀਂ ਤਾਂ ਲਾਈ ਬੈਠੇ ਆਂ ਥੱਲੇ।
ਉਹ ਦੂਜੇ ਟੂਲ ਟਾਲਾ, ਟੂਲ ਚ ਕਿੱਲੀ ਹੋਊ।
ਆ ਪਿੱਛੇ ਰੱਖ ਮੜਾ ਪੈਰ ਬੰਨੇ ਗਏ ਨਿਕਲ ਜਾਂਦਾ।
ਊਂ ਤਾਂ ਗਿਆ ਲੈਣ। ਹੈਗੀ ਆ ਹੈਗੀ ਆ, ਰਹਿਣ ਦੇ ਫਿਰ, ਰਹਿ ਰਹਿਣ ਦੇ, ਰਹਿਣ ਦੇ, ਹੈਗੀ ਆ ਇਸੇ। ਆ ਯਾਰ ਬੜਾ ਨੀਵਾਂ ਹਨਾ,
ਹਾਂ, ਥੋੜਾ ਤਾਂ ਕਰਾਉਣ ਵਾਲਾ।
ਕਰਿਓ ਆਪਦੇ ਨੂੰ।
ਮਾੜੀ ਮਾਰ ਜ਼ੋਰ ਪਰੇ। ਲੈ ਵੀ ਸੱਜਣੋ, ਅੰਮ੍ਰਿਤ ਵੇਲਾ ਹੋ ਗਿਆ ਤੇ ਮਾਰਦੇ ਆ ਸਲਫ ਲੈ ਕੇ ਵਾਹਿਗੁਰੂ ਦਾ ਨਾਂ ਤੁਰਦੇ ਆ ਬਾਬੇ। 5:15 ਹੋ ਗਏ, ਕੱਢ ਲਈ ਲਈ। ਰਾਤ ਮੌਸਮ ਪੂਰਾ ਕੱਚਾ ਜੀ, ਤਾਰਾ ਇੱਕ ਨਹੀਂ ਦੀਂਦਾ ਜੀ। ਧੱਕ ਕੇ ਚਲਾ ਜ਼ੋਰ ਨਾਲ। ਹਾਂ ਹਾਂ ਹਾਂ। ਲੈ ਵੀ ਸੱਜਣੋ, ਪਿਛਲੇ ਸਾਲ ਵੀ ਰੋਡ ਚੜ੍ਹਦੇ ਨੂੰ ਦਿਨ ਚੜ੍ਹ ਗਿਆ ਜੀ ਤੇ ਐਤਕੀ ਵੀ ਓਕੇ ਆ ਕੰਮ, ਖਿੱਚ ਦਈਏ ਬਸ। ਆਹ ਕਿੱਲੀ ਰਾਤ ਦੀ ਵਿੰਗੀ ਹੋਈ ਆ ਨਾ,
ਹਾਂ, ਰਾਤ ਦੀ।
ਕੁਛ ਨਹੀਂ ਹੁੰਦਾ।
ਲੈ ਮੇਰੇ ਵੀਰੋ, ਕਹਿੰਦੇ ਗਿੱਦੜਬਾਹਾ ਆ ਗਿਆ ਜੀ, ਗਿੱਦੜਬਾਹਾ। ਤੇ ਹਵਾ ਥੋੜੀ ਜਿਹੀ ਘੱਟ ਆ ਯਾਰ, ਹਵਾ ਦਾ ਨਹੀਂ ਸਮਾਂ ਲੱਗਿਆ ਤੇ ਇਹਦਾ ਥੋੜਾ ਜਿਹਾ ਡਰ ਜਿਹਾ ਹੈਗਾ ਟਾਇਰਾਂ 'ਚ, ਪਰ 1800 ਚੱਕਰ ਤੇ ਆਈ ਜਾਂਦੇ ਹੁਣ ਤਾਂ। ਆਹ ਵੇਖ ਬਾਈ ਜਾਂਦਾ ਨਿਆਰੇ ਨਾਲ ਪੂਰਾ ਹੀ ਯਾਰ। ਹਾਂ
ਹੌਲੀ ਚੱਲਣਾ ਪਊਗਾ।
ਨਹੀਂ ਨਹੀਂ, ਇਹ ਨਹੀਂ ਹਿਲਦੀ, ਖਾਲੀ ਟਰਾਲੀ ਆਈ ਰਾਤ ਦਾ ਹੀ ਆ, ਸਾਰਾ ਹੀ ਰਾਤ ਦਾ, ਕੁਛ ਨਹੀਂ ਹੁੰਦਾ ਇਹਨੂੰ।
ਇਧਰੋਂ ਵੀ ਅੰਦਰ ਕਿ ਰਾਤ ਦਾ ਹੀ ਇਹ ਵੀ ਇਹਦਾ ਰਾਤ ਦਾ। ਬਾਬੇ ਨਹੀਂ ਹਿਲਦਾ।
ਮੋਟਰਸਾਈਕਲ ਦਾ ਹਾਲ ਵੇਖੋ ਤੁਸੀਂ ਵਿਚਾਰੇ ਦਾ, ਆ ਥੋੜਾ ਜਿਹਾ ਭੈੜਾ ਕੰਮ ਆ। ਇਹਨੂੰ ਸੰਗਲ ਚ ਵਾਲ ਯਾਰ ਇੱਥੇ, ਇਹ ਐਵੇਂ ਬਾਹਰ ਆਉਂ। ਚੀਖਾਂ ਬੰਦ ਹੋ ਗਈਆਂ ਨਾ ਗੁਰਪੈਰ ਐਤਕੀ ਤਾਂ, ਪਰ ਤਾਂ ਯਾਰ ਭੈਣ ਨਹੀਂ ਅੱਧੀ ਬਾਹਰ ਨਿਕਲਿਆ ਕਰੇ ਤੇ ਅੱਧੀ ਵਿੱਚ। ਆ ਲੜ ਲੁੜ ਬਹੁਤ ਵੱਡੇ ਛੱਡਤੇ ਸੀ ਇੱਧਰ ਵਿੱਚ, ਇੱਧਰਲਾ ਵੀ ਛੱਡਤਾ, ਇੱਧਰਲਾ ਵੀ ਲੜ ਛੱਡਤਾ,
ਉਹਰੇ ਲਵਾ ਦੇ ਸੀਗੀ ਪੱਕੀ ਨਹੀਂ ਮਾਰੇ।
ਉਹਦੇ ਵੀ ਪੱਤੀ ਲਵਾਤੀ ਕੱਲ। ਆ ਐਤਕੀ ਤਾਂ ਜਮਾਂ ਯਾਰ ਮੈਂ ਕਹਿਣਾ ਨਜ਼ਾਰਾ ਆ ਜਾਣਾ। ਬਹੁਤ ਘੱਟਾ ਛਾਣਿਆ ਪਿਛਲੇ ਸੀਜ਼ਨ। ਰੈਮ ਜੇ ਦਹਿਸ਼ਤ ਗਾਲੀ ਜਾਂਦੇ, ਰੈਮ ਮੈਨੂੰ ਜਮਾਂ ਹੀ ਨਹੀਂ ਪਸੰਦ ਆਏ। ਚੱਲ ਸੀਜ਼ਨ ਹੀ ਲਾਵਾਂਗੇ ਇਹਨਾਂ ਨਾਲ ਬਸ, ਉਦੋਂ ਬਾਅਦ ਵੈਸੇ ਲਾ ਹੀ ਦੇਣੇ ਆ, 18 ਦੇ ਹੀ ਪਾਵਾਂਗੇ। ਇਹਦੇ ਨਾਲ ਤਾਂ ਟਰੈਕਟਰ ਦੀ ਗੜਸ ਜੀ ਮਰ ਗਈ 16 ਦੇ ਟਾਇਰਾਂ ਦੇ ਤਾਂ, 18 ਦੇ ਹੀ ਰੱਖਿਆ ਕਰਾਂਗੇ। ਨਟ ਨੁਟ ਜੇ ਇਹਦੇ ਵੀ ਪਤਾ ਨਹੀਂ ਕਸੇ ਤਾਂ ਵੈਸੇ ਮਸ਼ੀਨਾਂ ਓਕੇ ਕੰਮ। ਆਹ ਪੁਲ ਤੇ ਬਣਾਈਆਂ ਪਿਛਲੇ ਸਾਲ ਰੀਲਾਂ ਬਹੁਤ ਚੱਲੀਆਂ। ਹਾਂ ਆਪਾਂ ਇੱਕ ਘੰਟੇ 'ਚ ਹੀ ਆ ਜਾਣਾ ਜੀ, ਉਧਰ ਦੇ ਆਪਣਾ ਰੋਡ ਬਣਿਆ ਹੁੰਦਾ ਨਾ, ਰੋਡ ਚੱਕਰ ਦੇ ਵਿੱਚ ਗਿੱਦੜਬਾਹਾ ਵਾਇਆ ਆਉਣਾ ਪੈਂਦਾ, ਗਿੱਦੜਬਾਹੇ ਵਿੱਚ ਦੀ। ਕਣਕਾਂ ਵੱਢੀਆਂ ਆਉਣ ਲੱਗ ਗਈਆਂ ਬਾਬਿਓ।
ਮੋੜਾਂ ਕਿੱਧਰ ਦੀ? ਅੱਗੇ ਧਰਨਾ ਲੱਗਿਆ ਮਿੱਤਰੋ, ਤਾਂ ਪਿੰਡਾਂ ਪੁੰਡਾਂ ਵਿੱਚ ਦੀ ਲੰਘਾਵਾਂਗੇ। ਡੱਬ ਵਾਲੀ ਜਮਾਂ ਪੁਲ ਦੇ ਉੱਤੇ ਧਰਨਾ ਲੱਗਿਆ ਹੋਇਆ। ਤੇ ਆਹ ਅਬੋਹਰ ਰੋਡ, ਫਾਜ਼ਿਲਕਾ ਰੋਡ ਆ ਜਿਹੜਾ, ਇਹਦੇ ਵਿੱਚ ਦੀ ਅੱਗੇ ਜਾ ਕੇ ਤੇ ਫੇਰ ਸੰਗਰੀ ਵਾਲਾ ਰੋਡ ਪਵਾਂਗੇ। ਭਜਾਉਂਦਾ ਹੀ ਬੜਾ ਜਿਵੇਂ ਹਨਾ ਇੱਟਾਂ ਦਾ ਵਜਣ, ਤਾਂ ਛਤਰੀ ਛੁਤਰੀ ਨਾ ਲੱਗ ਜਿਹੜੀ, ਬੈਗ ਵੀ ਨਹੀਂ ਹੋਣਾ
40 ਵਾਲੀ ਟਰਾਲੀ ਉਹ ਦੂਜੀ ਦਾ
ਹੈ। ਸੱਚ ਟਰਾਲੀ ਵੀ ਜਾਲੀ ਵਾਲੀ ਆ ਕਿ ਸਹੀ ਆ ਇਹ?
ਇਹ ਲੰਘ ਲੰਘ ਲੰਘ
ਕਈ ਵਾਰੀ ਦੂਜੇ ਹੀ ਹੁੰਦੇ ਆ ਇਹ,
ਮੇਰੇ ਬਹੁਤ ਹੁੰਦੇ ਆ।
ਕਈ ਵਾਰੀ ਉਹਦੇ ਵਾਲੇ ਹੁੰਦੇ ਆ ਨਾ ਇਹ, ਮੰਨ ਲਾ ਕੱਲੀਆਂ ਕਾਰਾਂ ਜੀਪਾਂ ਵਾਲੀ। ਬੈਗ ਕਿਵੇਂ ਕੱਢਾਂਗੇ? ਐਡੀ ਵੀ ਮੇਰੀ ਡਰਾਈਵਰੀ ਹੋਣੀ ਵੀ ਇੱਥੋਂ ਬੈਗ ਲੈ ਜਾਂਗੇ। ਭੈਣ ਕੀ ਨਿਕਲਿਆ ਕਰ ਪਾਸੇ ਭਾਈ ਸਾਹਿਬ, ਲੰਘ ਜੂ ਲੰਘ ਜੂ, ਚੱਕਰ ਹੀ ਕੋਈ ਨਹੀਂ। ਜੇ ਚਾਰ ਆਪਣੇ ਵਰਗਾ ਉਧਰੋਂ ਲਈ ਆਉਂਦਾ ਵੇ ਫੇਰ ਕੀ ਕਰਾਂਗੇ? ਇੱਥੇ ਝਾਕਦਾ ਸਿਰ ਹਨਾ ਟਰੈਕਟਰ। ਇਹ ਡੱਬ ਵਾਲੀ ਤੋਂ ਸ਼ਾਰਟਕੱਟ ਮਾਰਿਆ ਬਾਬਿਓ। ਮੰਨ ਲਓ ਸ਼ਹਿਰ ਦੇ ਵਿੱਚ ਨਹੀਂ ਵੜਨਾ ਪਿਆ, ਡੱਬ ਵਾਲੀ ਤੋਂ ਮਲੋਟ ਰੋਡ ਤੋਂ ਸਿੱਧਾ ਸੰਗਰੀਆ ਰੋਡ, ਹਨੂਮਾਨਗੜ੍ਹ ਰੋਡ। ਥੱਲੇ ਹੀ ਨਾ ਲੱਗ ਜੇ ਕਿਤੇ। ਲੰਘ ਪੈਂਦਾ। ਏਦੂਗਾ ਇਹ 6 ਲਾਈਨ ਤੇ ਚੜੂਗਾ ਜਾ ਕੇ ਵੱਡੇ ਰੋਡ ਤੇ, ਇਹਦੇ ਚ ਵੜਨ ਹੀ ਨਹੀਂ ਦੇਣਾ। ਕਾਰ ਵੀ ਟੂਲ ਲੱਗ ਕੇ ਵੜਦੀ ਆ ਪੰਜਾਬ। ਓਏ ਆਪਾਂ ਪੈਟਰੋਲ ਪਾਉਣਾ ਸੀ ਆੜੀ ਆੜੀ, ਪੈਟਰੋਲ ਫੇਰ ਰਹਿ ਗਿਆ ਆਪਣਾ। ਲੈ ਮਿੱਤਰੋ, ਆ ਗਈ ਅੰਮ੍ਰਿਤਸਰ ਤੋਂ ਇੱਧਰ ਨੂੰ, ਪਤਾ ਨੀ ਕਿਹੜਾ ਮੇਨ ਵੱਡਾ ਸ਼ਹਿਰ ਬਣਦਾ ਉਹ ਹਾਈਵੇ,
ਅੰਦਰ ਜਾਮ ਨਗਰ ਜਾਮ ਨਗਰ।
ਜਮਨਾ ਨਗਰ, ਜਮਨਾ ਨਗਰ ਹੀ ਹੋਊਗਾ। ਆ ਜਮਨਾ ਨਗਰ ਤੋਂ ਅੰਮ੍ਰਿਤਸਰ ਵਾਲਾ 4 ਲੈਨ ਅੱਗੇ 6 ਲੈਨ ਇਹ, ਤੇ ਇਹਦੇ ਵਿੱਚ ਨਹੀਂ ਚੜ੍ਹਨ ਦਿੰਦੇ ਨਾ ਟਰੇਲਰ, ਨਾ ਟਰਾਲੀ, ਨਾ ਟਰੈਕਟਰ, ਨਾ ਮੋਟਰਸਾਈਕਲ ਚੜੇ ਇਹਦੇ 'ਚ। ਸਿੱਧਾ ਟੂਲ ਤੋਂ ਹੀ ਚੜੀਦਾ ਆ, ਟੂਲ ਤੋਂ ਹੀ ਚੜੀਦਾ ਤੇ ਟੂਲ ਤੋਂ ਹੀ ਉਤਰੀਦਾ, ਟੂਲ ਦੇ ਕੇ ਚੜ੍ਹਨਾ ਪੈਂਦਾ।
ਆਪਾਂ ਰੋਟੀ ਪਾਣੀ ਛਕਣਾ ਨਹੀਂ ਕਢਾ ਦੇਣਾ ਜੀ। ਤੇ ਆਹ ਰਾਜਸਥਾਨ ਹਰਿਆਣੇ ਦੀ ਪਛਾਣ ਹੈ ਕਿਹੜੀ, ਵੇਖ ਮੈਂ ਟੁੱਟਦਾ ਕਮਾਲਾਂ ਨਾ ਕਰਾਂ ਜਮਾਂ। ਰੋਟੀ ਦੀ ਭਾਲ ਮੇ ਹਮ ਕਹਾਂ ਕਹਾਂ ਨਹੀਂ ਜਾਂਦੇ। ਕਮੈਨ ਤੇ ਕਮੈਨ ਚੜੀ ਆਉਂਦੀ ਆ, ਵੇਖੋ ਕੋਟੇ ਕਾਟੇ ਵਾਲੇ ਆ ਸਾਰੇ ਇਹ ਵੀਰ, ਐਮਪੀ ਕੋਟੇ ਵਾਲੇ। ਚੌਧਰੀ ਤੋਂ ਖਾਂਦੇ ਆ ਰੋਟੀ, ਚੌਧਰੀ ਢਾਬੇ ਤੋਂ। ਨੈਪਕਿਨ ਹੀ ਦੇ ਦੇ, ਆਪੇ ਚੱਕ ਚੱਕ ਪਾਉਣੀ ਵਿਆਹ ਵਾਲਿਆਂ ਨੂੰ। ਠੀਕ ਹੈ ਯਾਰ, ਕਰਮਾਂ ਨਾਲ ਆਪਣੇ। ਚਲੋ ਵੀ ਲੱਗ ਜੋ ਲੈਣ ਦੇ ਪਾਉ ਜੀ। ਆ ਨੈਪਕਿਨ ਦੋ ਇੱਕ ਯਾਰ, ਸਾਫ਼ ਕਰਾਂਗੇ। ਚੱਲ ਵੀ ਮੁੰਡੇ, ਆਪਣੀ ਮਰਜ਼ੀ ਨਾਲ ਜਿੰਨੀ ਜਿੰਨੀ ਪਾਉਣੀ ਹੈ। ਠੀਕ ਹੈ ਯਾਰ, ਦਾ ਸਿਸਟਮ ਹੀ ਬੜਾ ਘੈਂਟ ਹੈ। ਮਰਜ਼ੀ ਨਾਲ ਪਾਓ, ਖੁੱਲ੍ਹਾ ਖਾਓ। ਇੱਕ ਥਾਲੀ 100 ਰੁਪਇਆ,
ਜਿੰਨਾ ਮਰਜ਼ੀ ਲੈ ਜਾਵੇ।
ਜਿੰਨਾ ਮਰਜ਼ੀ। ਉਹ ਸੈਲਡ ਵੀ ਆ ਗਿਆ ਯਾਰ, ਅਨਬਲੀਵੇਬਲ। ਸ਼ਰਮ ਨਹੀਂ ਲਾਉਣੀ ਉਹ, ਸ਼ਰਮ ਨਹੀਂ ਲਾਉਣੀ ਉਹ। ਅੱਛਾ ਬਹੁਤ ਆ ਯਾਰ, ਠੀਕ ਹੈ ਯਾਰ। ਲੈ ਬਈ ਕਿਆ ਬਾਤਾਂ ਕਹਿੰਦੇ ਵੀ, ਕਿਆ ਬਾਤਾਂ। ਲੈ ਬਾਊ ਪ੍ਰਸ਼ਾਦਾ ਆਉਣ ਦੇ ਕਰਾਂ ਸਾਨੂੰ, ਚੌਲ ਖਾਈ ਜਾਂਦੇ। ਪਾਸੇ ਪਾਸੇ ਜਾਣਾ ਪਊਗਾ, ਜੇ ਚੜ ਕੇ ਤਾਂ ਉਤਰਿਆ ਨਹੀਂ ਜਾਣਾ। ਸਾਰੀ ਚੌਥੀ ਵਾਰੀ ਨਹਿਰ ਕੋਲੇ ਆ ਗਏ। ਉਹ ਵੱਡਾ ਬਾਈਪਾਸ ਬਾਹਰ ਤੇ ਲੰਘ ਗਿਆ। ਬਸ ਨਹਿਰ ਕੋਲੇ ਜਾਣਾ, ਇੱਥੋਂ ਅੱਗੇ ਨਹਿਰ ਕੋਲੇ ਜਾਣਾ। ਆ ਗਈ ਆਪਣੀ ਪਿੰਡ ਵਾਲੀ, ਰਾਜਸਥਾਨ ਵਾਲੀ। ਇਹਦੇ ਨਾਲ ਆਪਣੀ ਕੱਟੀ ਗਈ, ਰਾਹ ਚ ਰਹਿ ਗਏ। ਤੇ ਆ ਗਿਆ ਬਈ ਸ਼ਹਿਰ ਦੇ ਵਿੱਚ। ਤਿੰਨ ਸੀਜ਼ਨ ਹੀ ਚਲਾਈ ਜਾਂਦੇ?
ਅਸੀਂ ਸਾਡੇ ਦਾ ਪਤਾ ਹੈ ਆਉਣ ਵਾਲਾ ਹੀ ਹੈ।
ਨਹੀਂ, 1950 ਤੇ ਹੀ ਆ। ਇਹਦੇ ਮੁਤਾਬਕ ਤਾਂ ਸਹੀ ਆ, ਫਿਰ ਚੱਕਰ ਕਿਉਂ ਨਹੀਂ ਰਲਦੇ? ਜਾਂ ਤੁਹਾਡੇ ਗੇਅਰ ਦਾ ਫਰਕ ਹੋਣਾ। ਹੁਣ 12 9 ਤੇ ਦਬਦਾ।
ਹੁਣ ਆ ਜਿਹੜਾ ਸਿਸਟਮ ਚੱਲਦਾ ਨਾ, ਟਰੈਕਟਰ ਚੱਲੂ ਜੋ ਆਰਾਮਦਾਰੀ ਨਾਲ, ਟਰੈਕਟਰ 'ਚ ਕੋਈ ਕਮੀ ਨਹੀਂ ਆਊਗੀ 1% ਦੀ ਵੀ, ਜੋ ਸਹੀ ਸਹੀ ਚੱਲੀ ਚੱਲੂਗਾ ਟਰੈਕਟਰ ਦਾ।
ਹਾਂ, ਅੱਛਾ, ਹਾਂ ਹਾਂ।
ਪਰ ਸਾਲਾ ਟਰਾਲੀ ਭਰੂਗਾ 27 ਮਿੰਟਾਂ ਬਾਅਦ, 28 ਮਿੰਟਾਂ ਬਾਅਦ, ਅੱਧੇ ਅੱਧੇ ਘੰਟਾ ਲੈ ਜਾਂਦਾ ਹੈ।
ਯਾਰ ਅਸੀਂ ਤਾਂ ਫਿਰ ਸੋਚਿਆ ਵਿਚਾਰੇ ਨਹੀਂ ਤਾਂ ਉਵੇਂ ਹੀ ਚਲਾਈ ਗਏ। ਹੁਣ ਇਹ 906 ਚੱਕਰ ਬਣਦੇ ਆ।
ਹੈਂ,
ਹੁਣ ਕੇਰਾਂ ਤੇ ਇੱਥੇ ਐਂ ਚਲਾਵਾਂਗੇ, ਪਿੰਡ ਜਾ ਕੇ ਦੇਖਾਂਗੇ।
ਐ ਤਾਂ ਮੰਨ ਲਾ ਸੀਜ਼ਨ ਦੀਆਂ ਟਰਾਲੀਆਂ ਬਣਾ ਦਿੰਦੇ ਆ 350, 360, 370।
ਅਸੀਂ ਐਂ ਤਾਂ 150 ਇੱਥੇ ਬਣਾ ਕੇ ਤੇ 600 550 ਕਰਤੀ ਪਿੰਡ ਟੋਟਲ ਵਿੱਚ ਇਹ ਪਾ ਕੇ।
ਹੂੰ ਹੂੰ
ਚਲੋ ਕੋਈ ਨਹੀਂ। ਇੱਥੇ ਕਿੱਥੇ ਕੁ ਚਲਾਉਣੇ ਨੇ ਤੁਸੀਂ? ਨਿਸ਼ਾਨ ਵੀ ਲੱਗੇ ਸੀਗਾ ਉਹ ਉੱਥੇ। ਡਰਾਈਵਰੀ ਪਰਖੀ ਜਾਣੀ ਮੇਰੇ ਵੀਰੋ, ਕਹਿੰਦੇ ਡਰਾਈਵਰੀ। ਤਿੰਨ ਟਰਾਲੀਆਂ ਹੁਣ। ਮੈਂ ਤਾਂ ਉਹ ਗਾਣੇ 'ਚ ਲੋਰ 'ਚ ਹੀ ਤੁਰਿਆ ਗਿਆ ਯਾਰ। ਕਬੂਤਰਾਂ ਨੂੰ ਵਧੀਆ ਹਨਾ, ਮੈਂ ਕਿੰਨੀ ਸੰਘਣੀ ਛਾਂ ਪੁਲਾਂ ਦਾ। ਚਲੋ ਕੋਈ ਤਾਂ ਫਾਇਦਾ ਹੈਗਾ।